ਤੇ ਟ੍ਰੇਨ ਟ੍ਰੇਨ ਜੀ ਆਉਣ ਵਾਲੀ ਆ।
ਇੱਧਰ ਆ ਗਿਆ ਜੀ ਫਾਟਕ ਤੇ ਰੈੱਡ ਲਾਈਟ ਹੋ ਗਈ ਆ, ਟ੍ਰੇਨ ਲੰਘੂਗੀ।
ਕੀ ਨਾਲ ਕਿਹੜਾ
ਤੇ ਆ ਵੇਖੋ, ਗਲਤ ਗੱਲ ਆ, ਵਿੱਚੋਂ ਦੀ ਆ ਮੋਟਰਸਾਈਕਲ ਕੱਢ ਕੇ ਤੇ ਲਿਆਉਣ ਡੇ ਆ।
ਹਾਂ, ਵੇਟ ਕਰਨੀ ਪਊਗੀ ਟ੍ਰੇਨ ਦੀ।
ਸੈਂਟਰ 'ਚ ਖਲੋ ਗਿਆ।
ਹੂੰ।
ਉਹਨੇ ਕ੍ਰੋਸ ਕੀਤਾ, ਉਹਨੇ ਸਾਈਡ ਥੱਲੇ ਦੀ।
ਟ੍ਰੇਨ ਆਉਣ ਹੀ ਨਹੀਂ ਰਹੀ। ਭੈਣਾ ਛੇਤੀ ਆ ਜਾ।
ਰੁਕਦੀ ਕਿਉਂ ਨਹੀਂ ਏਦਾਂ ਟ੍ਰੇਨ ਹੈ?
ਇੰਨੀ ਤੇ ਏਅਰਪੋਰਟ ਤੇ ਨਹੀਂ ਕਿਹਦੀ ਵੇਟ ਕਰਾਉਣ ਕਰਦੇ ਜਿੱਦੀ ਆਪਾਂ ਡੇ ਆ ਟ੍ਰੇਨ ਦੀ ਕਰਨ। ਇੰਤਜ਼ਾਰ ਦੀਆਂ ਘੜੀਆਂ ਖਤਮ ਤੇ ਆ ਗਈ ਆ ਜੀ ਟ੍ਰੇਨ।
ਕੀ ਘੜੀ ਖਤਮ, ਟ੍ਰੇਨ ਆ ਗਈ ਹੈ। ਪਾਂ ਪਾਂ ਕਰਦੀ, ਦੇਖ ਲਓ ਤੁਸੀਂ ਵੀ।
ਤੇ ਆ ਦੇਖ, ਆ ਗਈ।
ਵਾਹ, ਟ੍ਰੇਨ ਹੀ ਬਹੁਤ ਘੈਂਟ ਆ। ਮੈਂ ਵੀ ਜਾਣਾ, ਮੈਨੂੰ ਵੀ ਲੈ ਜਾ।
ਖਾਲੀ ਹੋ।
ਖਾਲੀ ਨਹੀਂ, ਵੇਖ ਕਿੰਨੇ ਲੋਕ ਬੈਠੇ ਹੋਏ।
ਕਿੰਨੀ ਵੱਡੀ ਹੋ।
ਮੈਨੂੰ ਵੀ ਲੈ ਜਾਓ ਯਾਰ, ਕਿੱਥੋਂ ਚੱਲੇ ਜੇ?
ਕਿੰਨੀ ਕੁ ਵੱਡੀ ਹੋ।
ਕਿਹੜੇ ਦੇਸ਼? ਹਾਏ, ਮੈਨੂੰ ਵੀ ਲੈ ਜਾਓ, ਕਿਹੜੀ ਸਟੇਟ 'ਚ ਚੱਲੇ?
ਬਾਏ ਬਾਏ। ਹੁਣ ਖੁੱਲੂਗਾ ਜੀ ਫਾਟਕ।
ਵਾਹ।
ਇਹ ਕਿੱਧਰੋਂ ਵੀ ਆਉਣੀ ਆ?
ਹੁਣ ਦੇਖੋ।
ਵਾਹ।
ਲੋ ਜੀ, ਫਾਟਕ ਗਿਆ ਚੁੱਕਿਆ। ਧਿਆਨ ਨਾਲ, ਧਿਆਨ ਨਾਲ।
ਅੱਛਾ, ਉਹ ਭਾਈ ਦੀ ਡਿਊਟੀ ਤੇ ਨਹੀਂ ਕਹਿ ਨਹੀਂ ਸਕਦੇ ਇਹਨਾਂ ਨੂੰ ਜਿਹੜਾ ਏਦਾਂ ਲੰਘਾਉਂਦਾ।
ਇੱਥੇ ਜ਼ਿਆਦੀਆਂ ਸਬਜ਼ੀਆਂ ਸਬਜ਼ੀਆਂ ਲਾਉਂਦੇ ਜ਼ਿਆਦਾ।
ਉੱਥੇ ਦੇਖੀ ਗੋਭੀ ਕਿੰਨੀ ਲਾਈ ਸੀ, ਕਹਿੰਦੇ ਨਹੀਂ ਉਹਦੇ ਗੋਭੀ ਸੀ।
ਹੈਂ?
ਗੋਭੀ ਤੇ ਗੋਭੀ।
ਬਸ ਥੋੜੇ ਟਾਈਮ ਤੱਕ ਆਪਾਂ ਉਹਨਾਂ ਦੇ ਪਿੰਡ ਪਹੁੰਚ ਜਾਵਾਂਗੇ।
ਮੈਨੂੰ ਤੇ ਟ੍ਰੇਨ ਵੇਖ ਕੇ ਟ੍ਰੇਨ ਤੇ ਚੜਨ ਨੂੰ ਦਿਲ ਕਰਨ ਡਿਆ ਕਿ ਚਲ ਜਾ ਮੈਂ ਕਿਤੇ ਟ੍ਰੇਨ ਤੇ ਬਹਿ ਕੇ।
ਬਣੇ ਰਹੋ ਜੀ ਵਲੌਗ ਦੇ ਨਾਲ। ਇੱਕ ਫਾਟਕ ਦਾ ਕਰਕੇ ਵੇਟ ਕਰਨੀ ਪਈ, ਰਸਤਾ ਕਰਤਾ ਸੀਗਾ ਬੰਦ, ਟ੍ਰੇਨ ਲੰਘਦੀ ਪਈ।
ਅਸੀਂ ਕਦੋਂ ਪਤਾ ਕਿੱਦਾਂ ਦੇ ਕੱਪੜੇ ਪਾ ਕੇ ਬੈਠੇ ਆ ਤੁਹਾਡੇ ਮਗਰੋਂ।
ਤੇ ਬਣੇ ਰਹੋ ਜੀ ਵਲੌਗ ਦੇ ਨਾਲ। ਇੱਧਰ ਵੇਖੋ ਕਿੰਨਾ ਸੋਹਣਾ ਵਿਊ,
ਹਾਏ।
ਸਰੋਂ ਦੇ ਫੁੱਲ। ਤੇ ਮਿਲਦੇ ਆ ਜੀ ਤੁਹਾਨੂੰ ਆਪਾਂ ਉਹਨਾਂ ਦੇ ਪਿੰਡ ਜਾ ਕੇ, ਵੀਰੇ ਹੁਣਾਂ ਦੇ। ਬਸ ਪਹੁੰਚਣ ਹੀ ਵਾਲੇ ਆ ਥੋੜੇ ਟਾਈਮ ਤੱਕ। ਇੱਧਰ ਇਹਨਾਂ ਦੇ ਪਿੰਡ ਜ਼ਿਆਦਾ ਸਬਜ਼ੀਆਂ ਲਗਾਉਂਦੇ ਆ।
ਆ ਕੀ? ਆ ਕੀ?
ਇਹ ਕਾਹਦਾ?
ਆ ਕੀ ਤਰਪਾਲ ਜੀ ਪਾਉਣ ਦੇ ਜਿਹੜੀ ਉੱਤੇ?
ਇਹ ਸਬਜ਼ੀ ਲਾਉਂਦੇ ਆ।
ਇਹ ਕਿੱਦਾਂ?